ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਇੱਕੋ ਮੰਚ ਤੇ ਨਜ਼ਰ ਆ ਸਕਦੀਆਂ ਨੇ। ਤਾਂ ਵਿਧਾਨ ਸਭਾ ਚੋਣਾਂ ਦਾ ਐਲਾਨ ਹੋਇਆ ਵਿਆ, ਅਜਿਹੇ ਵਿੱਚ ਇੱਕ ਮੰਚ ਤੋਂ ਹੀ ਚੋਣਾਂ ਲੜਨ ਦੇ ਲਈ ਜਿਹੜੇ ਆ ਸੁਝਾਅ ਦਿੱਤੇ ਜਾ ਰਹੇ ਆ। ਤਾਂ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੱਲੋਂ ਬੀਤੇ ਦਿਨ ਹੀ ਸੁਝਾਅ ਜਿਹੜਾ ਆਮ ਆਦਮੀ ਪਾਰਟੀ ਨੂੰ ਲੈ ਕੇ ਦਿੱਤਾ ਗਿਆ ਹੈ ਕਿ ਹਰਿਆਣਾ ਵਿੱਚ ਜੋ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਉਹ ਕਿਉਂ ਨਾ ਇਕੱਠੀਆਂ ਲੜੀਆਂ ਜਾਣ। ਤਾਂ ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਵੱਲੋਂ ਵੀ ਬਿਆਨ ਸਾਹਮਣੇ ਆਇਆ ਹੈ ਤੇ ਇਸ ਸੁਝਾਅ ਦਾ ਜਿਹੜਾ ਸਵਾਗਤ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਤਾਂ ਰਾਜ ਸਭਾ ਮੈਂਬਰ ਸੰਜੇ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਹੈ ਕਿ ਜੋ ਸਾਡੀ ਹੁਣ ਰਣਨੀਤੀ ਬਣੀ ਹੋਈ ਹੈ ਕਿ ਹਰ ਇੱਕ ਮੁੱਦੇ ਤੇ ਹਰ ਇੱਕ ਚੋਣ ਮੈਦਾਨ 'ਚ ਬੀਜੇਪੀ ਨੂੰ ਟੱਕਰ ਦੇਣੀ ਹੈ, ਇਹੀ ਸਾਡੀ ਪਹਿਲ ਹੈ। ਇਸ ਨੂੰ ਲੈ ਕੇ ਅਸੀਂ ਰਾਹੁਲ ਗਾਂਧੀ ਦੇ ਜੋ ਬਿਆਨ ਹੈ ਉਸ ਦਾ ਅਸੀਂ ਸਵਾਗਤ ਕਰਦੇ ਹਾਂ। ਅਤੇ ਜਿਵੇਂ ਦੇਖਿਆ ਗਿਆ ਹੈ ਕਿ ਲੋਕ ਸਭਾ ਚੋਣਾਂ ਇਕੱਠਿਆਂ ਹੋ ਕੇ ਜਿਹੜੀਆਂ 26 ਪਾਰਟੀਆਂ ਨੇ ਲੜੀਆਂ ਅਤੇ india ਅਲਾਇੰਸ ਗੱਠਜੋੜ ਜਿਹੜਾ ਬਣਿਆ ਸੀ, ਉਸ ਦੇ ਤਹਿਤ ਜਿਹੜੀਆਂ ਚੋਣਾਂ ਲੜੀਆਂ ਗਈਆਂ ਤੇ ਇਸ ਦੇ ਨਤੀਜੇ ਇਹ ਵੀ ਸਾਹਮਣੇ ਆਇਆ ਹੈ ਕਿ ਇਸ ਵਕਤ ਜਿਹੜਾ ਵਿਰੋਧੀ ਧਿਰ ਨੂੰ ਜਿਹੜੀਆਂ ਕਾਫੀ ਸੀਟਾਂ ਜਿਹੜੀਆਂ ਮਿਲੀਆਂ ਨੇ, ਤਾਂ ਕਾਫੀ ਸੀਟਾਂ ਤੇ ਜਿੱਤ ਹੈ ਜਿਹੜੀ ਵਿਰੋਧੀ ਧਿਰ ਨੇ ਦਰਜ ਕੀਤੀ ਹੈ। ਹਾਲਾਂਕਿ ਸਰਕਾਰ ਇਸ ਵਾਰ ਜਿਹੜੇ ਆ ਕਾਂਗਰਸ ਪਾਰਟੀ ਜਾਂ india ਅਲਾਇੰਸ ਨਹੀਂ ਬਣਾ ਸਕਿਆ, ਪਰ ਕਿਤੇ ਨਾ ਕਿਤੇ ਮੁੱਦਿਆਂ ਤੇ ਘੇਰਨ ਦੇ ਲਈ ਜੋ ਇਸ ਵਾਰ ਦੇਖਿਆ ਜਾ ਰਿਹਾ ਹੈ ਕਿ india ਅਲਾਇੰਸ ਹੈ ਜਿਹੜਾ ਉਹ ਪੂਰਨ ਤੌਰ ਤੇ ਕਠੋਰ ਨਜ਼ਰ ਆ ਰਿਹਾ ਹੈ ਤੇ ਹਰ ਇੱਕ ਮੁੱਦੇ ਤੇ ਸਵਾਲ ਖੜੇ ਕੀਤੇ ਜਾ ਰਹੇ ਆ। ਤਾਂ ਹੁਣ ਤੱਕ ਜੇਕਰ ਦੇਖਿਆ ਜਾਵੇ, 5 ਫੈਸਲੇ ਜਿਹੜੇ ਆ ਉਹ ਕੇਂਦਰ ਸਰਕਾਰ ਨੇ ਵਿਰੋਧੀ ਧਿਰ ਦੇ ਆਵਾਜ਼ ਬੁਲੰਦ ਕਰਨ ਦੇ ਚੱਲਦਿਆਂ ਵਾਪਸ ਤੱਕ ਲਏ ਨੇ। ਤਾਂ ਹੁਣ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਐਲਾਨ ਹੋਇਆ ਹੋਇਆ ਤੇ 90 ਸੀਟਾਂ ਤੇ ਚੋਣ ਹੋਣ ਜਾ ਰਹੀ ਹੈ ਤੇ ਇਸੇ ਨੂੰ ਲੈ ਕੇ ਹੁਣ ਰਾਹੁਲ ਗਾਂਧੀ ਵੱਲੋਂ ਜਿਹੜਾ ਸੁਝਾਅ ਦਿੱਤਾ ਗਿਆ ਕਿ ਕਿਉਂ ਨਾ ਹਰਿਆਣਾ ਵਿੱਚ india ਅਲਾਇੰਸ ਤਹਿਤ ਹੀ ਜਿਹੜੀ ਚੋਣ ਲੜੀ ਜਾਵੇ, ਗੱਠਜੋੜ ਤਹਿਤ ਹੀ ਚੋਣ ਲੜੀ ਜਾਵੇ, ਤਾਂ ਇਸ ਦਾ ਸਵਾਗਤ ਹੈ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਇਸ ਬਿਆਨ ਦਾ, ਇਸ ਸੁਝਾਅ ਦਾ ਜਿਹੜਾ ਰਾਹੁਲ ਗਾਂਧੀ ਦੇ ਸੁਝਾਅ ਦਿੱਤਾ ਉਸ ਦਾ ਸਵਾਗਤ ਕੀਤਾ ਹੈ ਤੇ ਸੰਜੇ ਸਿੰਘ ਨੇ ਇਹ ਵੀ ਕਿਹਾ ਹੈ ਕਿ ਸਾਡੇ ਜਿਹੜਾ ਮੋਟਿਵ ਹੈ, ਸਾਡਾ ਜਿਹੜੀ ਪਹਿਲ ਆ ਉਹ ਭਾਜਪਾ ਨੂੰ ਹਰਾਉਣਾ ਹੀ ਹੈ। ਤੇ ਜਿੱਥੇ ਦੇਖਿਆ ਗਿਆ ਕਿ ਕਾਂਗਰਸ ਪਾਰਟੀ ਨੇ india ਅਲਾਇੰਸ ਤਹਿਤ ਜਿਹੜੀ ਆ ਹਰਿਆਣਾ ਵਿੱਚ ਲੋਕ ਸਭਾ ਚੋਣਾਂ ਲੜੀਆਂ ਅਤੇ 5 ਸੀਟਾਂ ਤੇ ਵੱਡੀ ਜਿੱਤ ਹੈ ਜਿਹੜੀ ਕਾਂਗਰਸ ਪਾਰਟੀ ਨੇ ਦਰਜ ਕੀਤੀ ਸੀ। ਤਾਂ 90 ਸੀਟਾਂ ਤੇ ਵਿਧਾਨ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਤੇ 90 ਸੀਟਾਂ ਤੇ ਹੁਣ ਗੱਠਜੋੜ ਤਹਿਤ ਵੀ ਚੋਣ ਲੜੀ ਜਾ ਸਕਦੀ ਹੈ, ਜੋ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ। ਤਾਂ ਹੁਣ ਕਹਿ ਸਕਦੇ ਹਾਂ ਕਿ ਜੇਕਰ ਗੱਠਜੋੜ ਵਿਧਾਨ ਸਭਾ ਚੋਣਾਂ ਵਿੱਚ ਵੀ ਹਰਿਆਣਾ ਵਿੱਚ ਹੁੰਦਾ ਹੈ ਤਾਂ ਇੱਕ ਮੰਚ ਤੇ ਨਜ਼ਰ ਆ ਸਕਦੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ। ਜਿੱਥੇ ਪਹਿਲਾਂ ਦੇਖਿਆ ਗਿਆ ਕਿ ਕਈ ਸੂਬਿਆਂ 'ਚ ਜਾ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਨੇ ਲੋਕ ਸਭਾ ਚੋਣਾਂ ਦਾ ਇਕੱਠਿਆਂ ਪ੍ਰਚਾਰ ਕੀਤਾ। ਇੱਥੋਂ ਤੱਕ ਕਿ ਚੰਡੀਗੜ੍ਹ ਦੀ ਉਹ ਗੱਲ ਕਰ ਲੈਂਦੇ ਆ, ਚੰਡੀਗੜ੍ਹ 'ਚ ਇੱਕ ਜਿਹੜਾ ਉਮੀਦਵਾਰ, ਸਾਂਝਾ ਉਮੀਦਵਾਰ ਸੀਗੇ ਮਨੀਸ਼ ਤਿਵਾੜੀ, ਤਾਂ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ, ਤਾਂ ਵੱਡੀ ਜਿੱਤ ਹੈ ਜਿਹੜੀ ਕਾਂਗਰਸ ਪਾਰਟੀ ਨੇ ਚੰਡੀਗੜ੍ਹ ਵਿੱਚ ਦਰਜ ਕੀਤੀ ਸੀ india ਅਲਾਇੰਸ ਗੱਠਜੋੜ ਦੇ ਤਹਿਤ। ਤਾਂ ਹੁਣ ਬੀਜੇਪੀ ਨੂੰ ਹਰਾਉਣ ਦੇ ਲਈ ਜਿਹੜੀ ਆ ਭਗਦੌੜ ਸ਼ੁਰੂ ਕਰ ਦਿੱਤੀ ਗਈ ਹੈ, ਰਣਨੀਤੀਆਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਤਾਂ ਰਾਹੁਲ ਗਾਂਧੀ ਨੇ ਬੀਤੇ ਦਿਨ ਹੀ ਸੁਝਾਅ ਦਿੱਤਾ ਸੀ ਕਿ ਕਿਉਂ ਨਾ ਗੱਠਜੋੜ ਦੇ ਤਹਿਤ ਹੀ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਲੜੀਆਂ ਜਾਣ ਤੇ ਵੱਡੀ ਜਿਹੜੀ ਆ ਜਿੱਤ ਦਰਜ ਕਰਕੇ ਆਪਣੀ ਹੀ ਸਰਕਾਰ ਬਣਾਈ ਜਾਵੇ। ਤਾਂ ਇਸ ਸੁਝਾਅ ਦਾ ਜਿਹੜਾ ਸਵਾਗਤ ਹੈ ਉਹ ਹੁਣ ਆਮ ਆਦਮੀ ਪਾਰਟੀ ਨੇ ਕੀਤਾ ਹੈ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਦਾ ਇਸ ਤੇ ਬਿਆਨ ਆਇਆ ਤੇ ਉਹਨਾਂ ਨੇ ਸਵਾਗਤ ਕੀਤਾ ਰਾਹੁਲ ਗਾਂਧੀ ਦੇ ਬਿਆਨ ਦਾ ਅਤੇ ਉਹਨਾਂ ਨੇ ਇਹ ਵੀ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਸਾਡੀ ਪਹਿਲ ਹੈ ਜੋ ਉਹ ਜਿਹੜੀ ਆ ਬੀਜੇਪੀ ਨੂੰ ਹਰਾਉਣਾ ਹੀ ਹੈ, ਤਾਂ ਬੀਜੇਪੀ ਨੂੰ ਮਾਤ ਦੇਣੀ ਹੈ ਅਸੀਂ ਕਿਸੇ ਵੀ ਹਾਲ ਵਿੱਚ। ਤਾਂ ਇਸ ਬਿਆਨ ਤੋਂ ਲੱਗ ਰਿਹਾ ਹੈ ਕਿ ਹੁਣ ਵਿਧਾਨ ਸਭਾ ਚੋਣਾਂ ਜਿਹੜੀਆਂ ਉਹ ਇਕੱਠਿਆਂ ਲੜ ਸਕਦੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ। ਹਾਲਾਂਕਿ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਕੁਝ ਵੱਖਰੀ ਤਸਵੀਰ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਕਿਸੇ ਨਾ ਕਿਸੇ ਮੁੱਦੇ ਤੇ ਟਸਲ ਫਸੀ ਰਹਿੰਦੀ ਹੈ। ਖਾਸ ਕਰਕੇ ਜੇਕਰ ਵਿਜੀਲੈਂਸ ਦੀ ਕਾਰਵਾਈ ਦੀ ਗੱਲ ਕਰੀਏ ਕਿ ਇੱਕ ਤੋਂ ਬਾਅਦ ਇੱਕ ਜਿਹੜੇ ਸਾਬਕਾ ਮੰਤਰੀ ਨੇ, ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਨੇ, ਉਹਨਾਂ ਤੇ ਕਾਰਵਾਈ ਹੋਈ ਹੈ ਅਤੇ ਉਸ ਨੂੰ ਲੈ ਕੇ ਹੀ ਕੁੜੱਤਣ ਹੈ ਜਿਹੜੀ ਕਾਫੀ ਕਾਂਗਰਸ ਪਾਰਟੀ ਵਿੱਚ ਨਜ਼ਰ ਆ ਰਹੀ ਹੈ। ਤੇ ਇਸੇ ਦੇ ਚੱਲਦਿਆਂ ਹੁਣ ਕਾਂਗਰਸ ਪਾਰਟੀ ਵੱਲੋਂ ਜਿੱਥੇ ਪੰਜਾਬ ਵਿੱਚ ਜਿਹੜੇ ਆ ਇਕੱਲਿਆਂ ਚੋਣ ਲੜੀ ਗਈ ਅਤੇ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਜਿਹੜੀ ਚੋਣ ਆ ਉਹ ਇਕੱਲਿਆਂ ਲੜੀ ਗਈ, ਤਾਂ ਵਿਧਾਨ ਸਭਾ ਚੋਣਾਂ ਵੀ ਜਿਹੜੀ ਆ ਜਿਮਨੀ ਚੋਣ ਆ ਉਹ ਵੀ ਹੋਣ ਜਾ ਰਹੀ ਹੈ ਤੇ ਉਹ ਵੀ ਪੰਜਾਬ ਵਿੱਚ ਇਕੱਲਿਆਂ ਦੋਵੇਂ ਪਾਰਟੀਆਂ ਲੜਨਗੀਆਂ। ਤੇ ਜੋ ਜਿਹੜਾ ਗੁਆਂਢੀ ਸੂਬਾ ਹਰਿਆਣਾ, ਤਾਂ ਗੁਆਂਢੀ ਸੂਬਾ ਹਰਿਆਣਾ ਵਿੱਚ ਗੱਠਜੋੜ ਹੈ ਜਿਹੜਾ ਉਹ ਹੋ ਸਕਦਾ ਤੇ ਇਸ ਨੂੰ ਲੈ ਕੇ ਜਿਹੜੀ ਆ ਹੁਣ ਰਣਨੀਤੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਸੁਝਾਅ ਦਿੱਤੇ ਜਾ ਰਹੇ ਨੇ। ਹਾਲਾਂਕਿ ਇਸ ਤੇ ਕਦੋਂ ਤੱਕ ਫੈਸਲਾ ਆਵੇਗਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਜੋ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਸੀ, ਸੁਝਾਅ ਦਿੱਤਾ ਸੀ ਕਿ ਹਰਿਆਣਾ ਵਿੱਚ ਇਕੱਠਿਆਂ ਚੋਣ ਲੜੀ ਜਾਵੇ ਤਾਂ ਕਿ ਬੀਜੇਪੀ ਨੂੰ ਮਾਤ ਦਿੱਤੀ ਜਾਵੇ ਤੇ ਜੋ 10 ਸਾਲ ਤੋਂ ਸੱਤਾ ਵਿੱਚ ਬਣੀ ਹੋਈ ਹੈ ਬੀਜੇਪੀ ਸਰਕਾਰ ਹਰਿਆਣਾ 'ਚ, ਉਸ ਨੂੰ ਸੱਤਾ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਤਾਂ ਦੇਖਣਾ ਹੋਏਗਾ ਕਿ ਹੁਣ ਰਾਹੁਲ ਗਾਂਧੀ ਦੇ ਇਸ ਬਿਆਨ ਦਾ ਸਵਾਗਤ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ, ਕਿ ਆਮ ਆਦਮੀ ਪਾਰਟੀ ਦੇ ਬਾਕੀ ਲੀਡਰ ਜਿਹੜੇ ਆ ਉਹ ਸਹਿਮਤ ਹੋਣਗੇ ਗੱਠਜੋੜ ਤਹਿਤ ਚੋਣਾਂ ਲੜਨ ਦੇ ਲਈ। ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਇੱਕੋ ਮੰਚ ਤੇ ਨਜ਼ਰ ਆ ਸਕਦੀਆਂ ਨੇ। ਤਾਂ ਵਿਧਾਨ ਸਭਾ ਚੋਣਾਂ ਦਾ ਐਲਾਨ ਹੋਇਆ ਹੋਇਆ, ਅਜਿਹੇ ਵਿੱਚ ਇੱਕ ਮੰਚ ਤੋਂ ਹੀ ਚੋਣਾਂ ਲੜਨ ਦੇ ਲਈ ਜਿਹੜੇ ਆ ਸੁਝਾਅ ਦਿੱਤੇ ਜਾ ਰਹੇ ਆ। ਤਾਂ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੱਲੋਂ ਬੀਤੇ ਦਿਨ ਹੀ ਸੁਝਾਅ ਜਿਹੜਾ ਆਮ ਆਦਮੀ ਪਾਰਟੀ ਨੂੰ ਲੈ ਕੇ ਦਿੱਤਾ ਗਿਆ ਹੈ ਕਿ ਹਰਿਆਣਾ ਵਿੱਚ ਜੋ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਉਹ ਕਿਉਂ ਨਾ ਇਕੱਠੀਆਂ ਲੜੀਆਂ ਜਾਣ। ਤਾਂ ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਵੱਲੋਂ ਵੀ ਬਿਆਨ ਸਾਹਮਣੇ ਆਇਆ ਹੈ ਤੇ ਇਸ ਸੁਝਾਅ ਦਾ ਜਿਹੜਾ ਸਵਾਗਤ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਤਾਂ ਰਾਜ ਸਭਾ ਮੈਂਬਰ ਸੰਜੇ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਹੈ ਕਿ ਜੋ ਸਾਡੀ ਹੁਣ ਰਣਨੀਤੀ ਬਣੀ ਹੋਈ ਹੈ ਕਿ ਹਰ ਇੱਕ ਮੁੱਦੇ ਤੇ ਹਰ ਇੱਕ ਚੋਣ ਮੈਦਾਨ 'ਚ ਬੀਜੇਪੀ ਨੂੰ ਟੱਕਰ ਦੇਣੀ ਹੈ, ਇਹੀ ਸਾਡੀ ਪਹਿਲ ਹੈ। ਇਸ ਨੂੰ ਲੈ ਕੇ ਅਸੀਂ ਰਾਹੁਲ ਗਾਂਧੀ ਦੇ ਜੋ ਬਿਆਨ ਹੈ ਉਸ ਦਾ ਅਸੀਂ ਸਵਾਗਤ ਕਰਦੇ ਹਾਂ। ਅਤੇ ਜਿਵੇਂ ਦੇਖਿਆ ਗਿਆ ਹੈ ਕਿ ਲੋਕ ਸਭਾ ਚੋਣਾਂ ਇਕੱਠਿਆਂ ਹੋ ਕੇ ਜਿਹੜੀਆਂ 26 ਪਾਰਟੀਆਂ ਨੇ ਲੜੀਆਂ ਅਤੇ india ਅਲਾਇੰਸ ਗੱਠਜੋੜ ਜਿਹੜਾ ਬਣਿਆ ਸੀ, ਉਸ ਦੇ ਤਹਿਤ ਜਿਹੜੀਆਂ ਚੋਣਾਂ ਲੜੀਆਂ ਗਈਆਂ ਤੇ ਇਸ ਦੇ ਨਤੀਜੇ ਇਹ ਵੀ ਸਾਹਮਣੇ ਆਇਆ ਹੈ ਕਿ ਇਸ ਵਕਤ ਜਿਹੜਾ ਵਿਰੋਧੀ ਧਿਰ ਨੂੰ ਜਿਹੜੀਆਂ ਕਾਫੀ ਸੀਟਾਂ ਜਿਹੜੀਆਂ ਮਿਲੀਆਂ ਨੇ, ਤਾਂ ਕਾਫੀ ਸੀਟਾਂ ਤੇ ਜਿੱਤ ਹੈ ਜਿਹੜੀ ਵਿਰੋਧੀ ਧਿਰ ਨੇ ਦਰਜ ਕੀਤੀ ਹੈ। ਹਾਲਾਂਕਿ ਸਰਕਾਰ ਇਸ ਵਾਰ ਜਿਹੜੇ ਆ ਕਾਂਗਰਸ ਪਾਰਟੀ ਜਾਂ india ਅਲਾਇੰਸ ਨਹੀਂ ਬਣਾ ਸਕਿਆ, ਪਰ ਕਿਤੇ ਨਾ ਕਿਤੇ ਮੁੱਦਿਆਂ ਤੇ ਘੇਰਨ ਦੇ ਲਈ ਜੋ ਇਸ ਵਾਰ ਦੇਖਿਆ ਜਾ ਰਿਹਾ ਹੈ ਕਿ india ਅਲਾਇੰਸ ਹੈ ਜਿਹੜਾ ਉਹ ਪੂਰਨ ਤੌਰ ਤੇ ਕਠੋਰ ਨਜ਼ਰ ਆ ਰਿਹਾ ਹੈ ਤੇ ਹਰ ਇੱਕ ਮੁੱਦੇ ਤੇ ਸਵਾਲ ਖੜੇ ਕੀਤੇ ਜਾ ਰਹੇ ਆ। ਤਾਂ ਹੁਣ ਤੱਕ ਜੇਕਰ ਦੇਖਿਆ ਜਾਵੇ, 5 ਫੈਸਲੇ ਜਿਹੜੇ ਆ ਉਹ ਕੇਂਦਰ ਸਰਕਾਰ ਨੇ ਵਿਰੋਧੀ ਧਿਰ ਦੇ ਆਵਾਜ਼ ਬੁਲੰਦ ਕਰਨ ਦੇ ਚੱਲਦਿਆਂ ਵਾਪਸ ਤੱਕ ਲਏ ਨੇ। ਤਾਂ ਹੁਣ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਐਲਾਨ ਹੋਇਆ ਹੋਇਆ ਤੇ 90 ਸੀਟਾਂ ਤੇ ਚੋਣ ਹੋਣ ਜਾ ਰਹੀ ਹੈ ਤੇ ਇਸੇ ਨੂੰ ਲੈ ਕੇ ਹੁਣ ਰਾਹੁਲ ਗਾਂਧੀ ਵੱਲੋਂ ਜਿਹੜਾ ਸੁਝਾਅ ਦਿੱਤਾ ਗਿਆ ਕਿ ਕਿਉਂ ਨਾ ਹਰਿਆਣਾ ਵਿੱਚ india ਅਲਾਇੰਸ ਤਹਿਤ ਹੀ ਜਿਹੜੀ ਚੋਣ ਲੜੀ ਜਾਵੇ, ਗੱਠਜੋੜ ਤਹਿਤ ਹੀ ਚੋਣ ਲੜੀ ਜਾਵੇ, ਤਾਂ ਇਸ ਦਾ ਸਵਾਗਤ ਹੈ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਇਸ ਬਿਆਨ ਦਾ, ਇਸ ਸੁਝਾਅ ਦਾ ਜਿਹੜਾ ਰਾਹੁਲ ਗਾਂਧੀ ਦੇ ਸੁਝਾਅ ਦਿੱਤਾ ਉਸ ਦਾ ਸਵਾਗਤ ਕੀਤਾ ਹੈ ਤੇ ਸੰਜੇ ਸਿੰਘ ਨੇ ਇਹ ਵੀ ਕਿਹਾ ਹੈ ਕਿ ਸਾਡੇ ਜਿਹੜਾ ਮੋਟਿਵ ਹੈ, ਸਾਡਾ ਜਿਹੜੀ ਪਹਿਲ ਹੈ ਉਹ ਭਾਜਪਾ ਨੂੰ ਹਰਾਉਣਾ ਹੀ ਹੈ। ਤੇ ਜਿੱਥੇ ਦੇਖਿਆ ਗਿਆ ਕਿ ਕਾਂਗਰਸ ਪਾਰਟੀ ਨੇ india ਅਲਾਇੰਸ ਤਹਿਤ ਜਿਹੜੀ ਆ ਹਰਿਆਣਾ ਵਿੱਚ ਲੋਕ ਸਭਾ ਚੋਣਾਂ ਲੜੀਆਂ ਅਤੇ 5 ਸੀਟਾਂ ਤੇ ਵੱਡੀ ਜਿੱਤ ਹੈ ਜਿਹੜੀ ਕਾਂਗਰਸ ਪਾਰਟੀ ਨੇ ਦਰਜ ਕੀਤੀ ਸੀ। ਤਾਂ 90 ਸੀਟਾਂ ਤੇ ਵਿਧਾਨ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਤੇ 90 ਸੀਟਾਂ ਤੇ ਹੁਣ ਗੱਠਜੋੜ ਤਹਿਤ ਵੀ ਚੋਣ ਲੜੀ ਜਾ ਸਕਦੀ ਹੈ, ਜੋ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ। ਤਾਂ ਹੁਣ ਕਹਿ ਸਕਦੇ ਹਾਂ ਕਿ ਜੇਕਰ ਗੱਠਜੋੜ ਵਿਧਾਨ ਸਭਾ ਚੋਣਾਂ ਵਿੱਚ ਵੀ ਹਰਿਆਣਾ ਵਿੱਚ ਹੁੰਦਾ ਹੈ ਤਾਂ ਇੱਕ ਮੰਚ ਤੇ ਨਜ਼ਰ ਆ ਸਕਦੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ। ਜਿੱਥੇ ਪਹਿਲਾਂ ਦੇਖਿਆ ਗਿਆ ਕਿ ਕਈ ਸੂਬਿਆਂ 'ਚ ਜਾ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਨੇ ਲੋਕ ਸਭਾ ਚੋਣਾਂ ਦਾ ਇਕੱਠਿਆਂ ਪ੍ਰਚਾਰ ਕੀਤਾ। ਇੱਥੋਂ ਤੱਕ ਕਿ ਚੰਡੀਗੜ੍ਹ ਦੀ ਉਹ ਗੱਲ ਕਰ ਲੈਂਦੇ ਆ, ਚੰਡੀਗੜ੍ਹ 'ਚ ਇੱਕ ਜਿਹੜਾ ਉਮੀਦਵਾਰ, ਸਾਂਝਾ ਉਮੀਦਵਾਰ ਸੀਗੇ ਮਨੀਸ਼ ਤਿਵਾੜੀ, ਤਾਂ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਤਾਂ ਵੱਡੀ ਜਿੱਤ ਹੈ ਜਿਹੜੀ ਕਾਂਗਰਸ ਪਾਰਟੀ ਨੇ ਚੰਡੀਗੜ੍ਹ ਵਿੱਚ ਦਰਜ ਕੀਤੀ ਸੀ india ਅਲਾਇੰਸ ਗੱਠਜੋੜ ਦੇ ਤਹਿਤ। ਤਾਂ ਹੁਣ ਬੀਜੇਪੀ ਨੂੰ ਹਰਾਉਣ ਦੇ ਲਈ ਜਿਹੜੀ ਆ ਭਗਦੌੜ ਸ਼ੁਰੂ ਕਰ ਦਿੱਤੀ ਗਈ ਆ, ਰਣਨੀਤੀਆਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਤਾਂ ਰਾਹੁਲ ਗਾਂਧੀ ਨੇ ਬੀਤੇ ਦਿਨ ਹੀ ਸੁਝਾਅ ਦਿੱਤਾ ਸੀ ਕਿ ਕਿਉਂ ਨਾ ਗੱਠਜੋੜ ਦੇ ਤਹਿਤ ਹੀ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਲੜੀਆਂ ਜਾਣ ਤੇ ਵੱਡੀ ਜਿਹੜੀ ਆ ਜਿੱਤ ਦਰਜ ਕਰਕੇ ਆਪਣੀ ਹੀ ਸਰਕਾਰ ਬਣਾਈ ਜਾਵੇ। ਤਾਂ ਇਸ ਸੁਝਾਅ ਦਾ ਜਿਹੜਾ ਸਵਾਗਤ ਹੈ ਉਹ ਹੁਣ ਆਮ ਆਦਮੀ ਪਾਰਟੀ ਨੇ ਕੀਤਾ ਹੈ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਦਾ ਇਸ ਤੇ ਬਿਆਨ ਆਇਆ ਤੇ ਉਹਨਾਂ ਨੇ ਸਵਾਗਤ ਕੀਤਾ ਰਾਹੁਲ ਗਾਂਧੀ ਦੇ ਬਿਆਨ ਦਾ ਅਤੇ ਉਹਨਾਂ ਨੇ ਇਹ ਵੀ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਸਾਡੀ ਪਹਿਲ ਹੈ ਜੋ ਉਹ ਜਿਹੜੀ ਆ ਬੀਜੇਪੀ ਨੂੰ ਹਰਾਉਣਾ ਹੀ ਹੈ, ਤਾਂ ਬੀਜੇਪੀ ਨੂੰ ਮਾਤ ਦੇਣੀ ਹੈ ਅਸੀਂ ਕਿਸੇ ਵੀ ਹਾਲ ਵਿੱਚ। ਤਾਂ ਇਸ ਬਿਆਨ ਤੋਂ ਲੱਗ ਰਿਹਾ ਹੈ ਕਿ ਹੁਣ ਵਿਧਾਨ ਸਭਾ ਚੋਣਾਂ ਜਿਹੜੀਆਂ ਉਹ ਇਕੱਠਿਆਂ ਲੜ ਸਕਦੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ। ਹਾਲਾਂਕਿ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਕੁਝ ਵੱਖਰੀ ਤਸਵੀਰ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਕਿਸੇ ਨਾ ਕਿਸੇ ਮੁੱਦੇ ਤੇ ਟਸਲ ਫਸੀ ਰਹਿੰਦੀ ਹੈ। ਖਾਸ ਕਰਕੇ ਜੇਕਰ ਵਿਜੀਲੈਂਸ ਦੀ ਕਾਰਵਾਈ ਦੀ ਗੱਲ ਕਰੀਏ ਕਿ ਇੱਕ ਤੋਂ ਬਾਅਦ ਇੱਕ ਜਿਹੜੇ ਸਾਬਕਾ ਮੰਤਰੀ ਨੇ, ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਨੇ, ਉਹਨਾਂ ਤੇ ਕਾਰਵਾਈ ਹੋਈ ਹੈ ਅਤੇ ਉਸ ਨੂੰ ਲੈ ਕੇ ਹੀ ਕੁੜੱਤਣ ਹੈ ਜਿਹੜੀ ਕਾਫੀ ਕਾਂਗਰਸ ਪਾਰਟੀ ਵਿੱਚ ਨਜ਼ਰ ਆ ਰਹੀ ਹੈ। ਤੇ ਇਸੇ ਦੇ ਚੱਲਦਿਆਂ ਹੁਣ ਕਾਂਗਰਸ ਪਾਰਟੀ ਵੱਲੋਂ ਜਿੱਥੇ ਪੰਜਾਬ ਵਿੱਚ ਜਿਹੜੇ ਆ ਇਕੱਲਿਆਂ ਚੋਣ ਲੜੀ ਗਈ ਅਤੇ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਜਿਹੜੀ ਚੋਣ ਆ ਉਹ ਇਕੱਲਿਆਂ ਲੜੀ ਗਈ, ਤਾਂ ਵਿਧਾਨ ਸਭਾ ਚੋਣਾਂ ਵੀ ਜਿਹੜੀ ਆ ਜਿਮਨੀ ਚੋਣ ਆ ਉਹ ਵੀ ਹੋਣ ਜਾ ਰਹੀ ਹੈ ਤੇ ਉਹ ਵੀ ਪੰਜਾਬ ਵਿੱਚ ਇਕੱਲਿਆਂ ਦੋਵੇਂ ਪਾਰਟੀਆਂ ਲੜਨਗੀਆਂ। ਤੇ ਜੋ ਜਿਹੜਾ ਗੁਆਂਢੀ ਸੂਬਾ ਹਰਿਆਣਾ, ਤਾਂ ਗੁਆਂਢੀ ਸੂਬਾ ਹਰਿਆਣਾ ਵਿੱਚ ਗੱਠਜੋੜ ਹੈ ਜਿਹੜਾ ਉਹ ਹੋ ਸਕਦਾ ਤੇ ਇਸ ਨੂੰ ਲੈ ਕੇ ਜਿਹੜੀ ਆ ਹੁਣ ਰਣਨੀਤੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਸੁਝਾਅ ਦਿੱਤੇ ਜਾ ਰਹੇ ਨੇ। ਹਾਲਾਂਕਿ ਇਸ ਤੇ ਕਦੋਂ ਤੱਕ ਫੈਸਲਾ ਆਵੇਗਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਜੋ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਸੀ, ਸੁਝਾਅ ਦਿੱਤਾ ਸੀ ਕਿ ਹਰਿਆਣਾ ਵਿੱਚ ਇਕੱਠਿਆਂ ਚੋਣ ਲੜੀ ਜਾਵੇ ਤਾਂ ਕਿ ਬੀਜੇਪੀ ਨੂੰ ਮਾਤ ਦਿੱਤੀ ਜਾਵੇ ਤੇ ਜੋ 10 ਸਾਲ ਤੋਂ ਸੱਤਾ ਵਿੱਚ ਬਣੀ ਹੋਈ ਹੈ ਬੀਜੇਪੀ ਸਰਕਾਰ ਹਰਿਆਣਾ 'ਚ, ਉਸ ਨੂੰ ਸੱਤਾ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਤਾਂ ਦੇਖਣਾ ਹੋਏਗਾ ਕਿ ਹੁਣ ਰਾਹੁਲ ਗਾਂਧੀ ਦੇ ਇਸ ਬਿਆਨ ਦਾ ਸਵਾਗਤ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ, ਕਿ ਆਮ ਆਦਮੀ ਪਾਰਟੀ ਦੇ ਬਾਕੀ ਲੀਡਰ ਜਿਹੜੇ ਆ ਉਹ ਸਹਿਮਤ ਹੋਣਗੇ ਗੱਠਜੋੜ ਤਹਿਤ ਚੋਣਾਂ ਲੜਨ ਦੇ ਲਈ। ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਇੱਕੋ ਮੰਚ ਤੇ ਨਜ਼ਰ ਆ ਸਕਦੀਆਂ ਨੇ। ਤਾਂ ਵਿਧਾਨ ਸਭਾ ਚੋਣਾਂ ਦਾ ਐਲਾਨ ਹੋਇਆ ਹੋਇਆ, ਅਜਿਹੇ ਵਿੱਚ ਇੱਕ ਮੰਚ ਤੋਂ ਹੀ ਚੋਣਾਂ ਲੜਨ ਦੇ ਲਈ ਜਿਹੜੇ ਆ ਸੁਝਾਅ ਦਿੱਤੇ ਜਾ ਰਹੇ ਆ। ਤਾਂ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੱਲੋਂ ਬੀਤੇ ਦਿਨ ਹੀ ਸੁਝਾਅ ਜਿਹੜਾ ਆਮ ਆਦਮੀ ਪਾਰਟੀ ਨੂੰ ਲੈ ਕੇ ਦਿੱਤਾ ਗਿਆ ਹੈ ਕਿ ਹਰਿਆਣਾ ਵਿੱਚ ਜੋ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਉਹ ਕਿਉਂ ਨਾ ਇਕੱਠੀਆਂ ਲੜੀਆਂ ਜਾਣ। ਤਾਂ ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਵੱਲੋਂ ਵੀ ਬਿਆਨ ਸਾਹਮਣੇ ਆਇਆ ਤੇ ਇਸ ਸੁਝਾਅ ਦਾ ਜਿਹੜਾ ਸਵਾਗਤ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਤਾਂ ਰਾਜ ਸਭਾ ਮੈਂਬਰ ਸੰਜੇ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਹੈ ਕਿ ਜੋ ਸਾਡੀ ਹੁਣ ਰਣਨੀਤੀ ਬਣੀ ਹੋਈ ਹੈ ਕਿ ਹਰ ਇੱਕ ਮੁੱਦੇ ਤੇ ਹਰ ਇੱਕ ਚੋਣ ਮੈਦਾਨ 'ਚ ਬੀਜੇਪੀ ਨੂੰ ਟੱਕਰ ਦੇਣੀ ਹੈ, ਇਹੀ ਸਾਡੀ ਪਹਿਲ ਹੈ। ਇਸ ਨੂੰ ਲੈ ਕੇ ਅਸੀਂ ਰਾਹੁਲ ਗਾਂਧੀ ਦੇ ਜੋ ਬਿਆਨ ਹੈ ਉਸ ਦਾ ਅਸੀਂ ਸਵਾਗਤ ਕਰਦੇ ਹਾਂ। ਅਤੇ ਜਿਵੇਂ ਦੇਖਿਆ ਗਿਆ ਹੈ ਕਿ ਲੋਕ ਸਭਾ ਚੋਣਾਂ ਇਕੱਠਿਆਂ ਹੋ ਕੇ ਜਿਹੜੀਆਂ 26 ਪਾਰਟੀਆਂ ਨੇ ਲੜੀਆਂ ਅਤੇ india ਅਲਾਇੰਸ ਗੱਠਜੋੜ ਜਿਹੜਾ ਬਣਿਆ ਸੀ ਉਸ ਦੇ ਤਹਿਤ ਜਿਹੜੀਆਂ ਚੋਣਾਂ ਲੜੀਆਂ ਗਈਆਂ ਤੇ ਇਸ ਦੇ ਨਤੀਜੇ ਇਹ ਵੀ ਸਾਹਮਣੇ ਆਏ ਕਿ ਇਸ ਵਕਤ ਜਿਹੜਾ ਵਿਰੋਧੀ ਧਿਰ ਨੂੰ ਜਿਹੜੀਆਂ ਕਾਫੀ ਸੀਟਾਂ ਜਿਹੜੀਆਂ ਮਿਲੀਆਂ ਨੇ, ਤਾਂ ਕਾਫੀ ਸੀਟਾਂ ਤੇ ਜਿੱਤ ਹੈ ਜਿਹੜੀ ਵਿਰੋਧੀ ਧਿਰ ਨੇ ਦਰਜ ਕੀਤੀ ਹੈ। ਹਾਲਾਂਕਿ ਸਰਕਾਰ ਇਸ ਵਾਰ ਜਿਹੜੇ ਆ ਕਾਂਗਰਸ ਪਾਰਟੀ ਜਾਂ india ਅਲਾਇੰਸ ਨਹੀਂ ਬਣਾ ਸਕਿਆ, ਪਰ ਕਿਤੇ ਨਾ ਕਿਤੇ ਮੁੱਦਿਆਂ ਤੇ ਘੇਰਨ ਦੇ ਲਈ ਜੋ ਇਸ ਵਾਰ ਦੇਖਿਆ ਜਾ ਰਿਹਾ ਹੈ ਕਿ india ਅਲਾਇੰਸ ਹੈ ਜਿਹੜਾ ਉਹ ਪੂਰਨ ਤੌਰ ਤੇ ਕਠੋਰ ਨਜ਼ਰ ਆ ਰਿਹਾ ਹੈ ਤੇ ਹਰ ਇੱਕ ਮੁੱਦੇ ਤੇ ਸਵਾਲ ਖੜੇ ਕੀਤੇ ਜਾ ਰਹੇ ਆ। ਤਾਂ ਹੁਣ ਤੱਕ ਜੇਕਰ ਦੇਖਿਆ ਜਾਵੇ 5 ਫੈਸਲੇ ਜਿਹੜੇ ਆ ਉਹ ਕੇਂਦਰ ਸਰਕਾਰ ਨੇ ਵਿਰੋਧੀ ਧਿਰ ਦੇ ਆਵਾਜ਼ ਬੁਲੰਦ ਕਰਨ ਦੇ ਚੱਲਦਿਆਂ ਵਾਪਸ ਤੱਕ ਲਏ ਨੇ। ਤਾਂ ਹੁਣ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਐਲਾਨ ਹੋਇਆ ਹੋਇਆ ਤੇ 90 ਸੀਟਾਂ ਤੇ ਚੋਣ ਹੋਣ ਜਾ ਰਹੀ ਹੈ ਤੇ ਇਸੇ ਨੂੰ ਲੈ ਕੇ ਹੁਣ ਰਾਹੁਲ ਗਾਂਧੀ ਵੱਲੋਂ ਜਿਹੜਾ ਸੁਝਾਅ ਦਿੱਤਾ ਗਿਆ ਕਿ ਕਿਉਂ ਨਾ ਹਰਿਆਣਾ ਵਿੱਚ india ਅਲਾਇੰਸ ਤਹਿਤ ਹੀ ਜਿਹੜੀ ਚੋਣ ਲੜੀ ਜਾਵੇ, ਗੱਠਜੋੜ ਤਹਿਤ ਹੀ ਚੋਣ ਲੜੀ ਜਾਵੇ, ਤਾਂ ਇਸ ਦਾ ਸਵਾਗਤ ਹੈ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਇਸ ਬਿਆਨ ਦਾ, ਇਸ ਸੁਝਾਅ ਦਾ ਜਿਹੜਾ ਰਾਹੁਲ ਗਾਂਧੀ ਦੇ ਸੁਝਾਅ ਦਿੱਤਾ ਉਸ ਦਾ ਸਵਾਗਤ ਕੀਤਾ ਹੈ। ਤੇ ਸੰਜੇ ਸਿੰਘ ਨੇ ਇਹ ਵੀ ਕਿਹਾ ਹੈ ਕਿ ਸਾਡੇ ਜਿਹੜਾ ਮੋਟਿਵ ਹੈ, ਸਾਡਾ ਜਿਹੜੀ ਪਹਿਲ ਹੈ ਉਹ ਭਾਜਪਾ ਨੂੰ ਹਰਾਉਣਾ ਹੀ ਹੈ। ਤੇ ਜਿੱਥੇ ਦੇਖਿਆ ਗਿਆ ਕਿ ਕਾਂਗਰਸ ਪਾਰਟੀ ਨੇ india ਅਲਾਇੰਸ ਤਹਿਤ ਜਿਹੜੀ ਆ ਹਰਿਆਣਾ ਵਿੱਚ ਲੋਕ ਸਭਾ ਚੋਣਾਂ ਲੜੀਆਂ ਅਤੇ 5 ਸੀਟਾਂ ਤੇ ਵੱਡੀ ਜਿੱਤ ਹੈ ਜਿਹੜੀ ਕਾਂਗਰਸ ਪਾਰਟੀ ਨੇ ਦਰਜ ਕੀਤੀ ਸੀ। ਤਾਂ 90 ਸੀਟਾਂ ਤੇ ਵਿਧਾਨ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਤੇ 90 ਸੀਟਾਂ ਤੇ ਹੁਣ ਗੱਠਜੋੜ ਤਹਿਤ ਵੀ ਚੋਣ ਲੜੀ ਜਾ ਸਕਦੀ ਹੈ, ਜੋ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ। ਤਾਂ ਹੁਣ ਕਹਿ ਸਕਦੇ ਹਾਂ ਕਿ ਜੇਕਰ ਗੱਠਜੋੜ ਵਿਧਾਨ ਸਭਾ ਚੋਣਾਂ ਵਿੱਚ ਵੀ ਹਰਿਆਣਾ ਵਿੱਚ ਹੁੰਦਾ ਹੈ ਤਾਂ ਇੱਕ ਮੰਚ ਤੇ ਨਜ਼ਰ ਆ ਸਕਦੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ। ਜਿੱਥੇ ਪਹਿਲਾਂ ਦੇਖਿਆ ਗਿਆ ਕਿ ਕਈ ਸੂਬਿਆਂ 'ਚ ਜਾ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਨੇ ਲੋਕ ਸਭਾ ਚੋਣਾਂ ਦਾ ਇਕੱਠਿਆਂ ਪ੍ਰਚਾਰ ਕੀਤਾ। ਇੱਥੋਂ ਤੱਕ ਕਿ ਚੰਡੀਗੜ੍ਹ ਦੀ ਉਹ ਗੱਲ ਕਰ ਲੈਂਦੇ ਆ, ਚੰਡੀਗੜ੍ਹ 'ਚ ਇੱਕ ਜਿਹੜਾ ਉਮੀਦਵਾਰ, ਸਾਂਝਾ ਉਮੀਦਵਾਰ ਸੀਗੇ ਮਨੀਸ਼ ਤਿਵਾੜੀ, ਤਾਂ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਤਾਂ ਵੱਡੀ ਜਿੱਤ ਹੈ ਜਿਹੜੀ ਕਾਂਗਰਸ ਪਾਰਟੀ ਨੇ ਚੰਡੀਗੜ੍ਹ ਵਿੱਚ ਦਰਜ ਕੀਤੀ ਸੀ india ਅਲਾਇੰਸ ਗੱਠਜੋੜ ਦੇ ਤਹਿਤ। ਤਾਂ ਹੁਣ ਬੀਜੇਪੀ ਨੂੰ ਹਰਾਉਣ ਦੇ ਲਈ ਜਿਹੜੀ ਆ ਭਗਦੌੜ ਸ਼ੁਰੂ ਕਰ ਦਿੱਤੀ ਗਈ ਹੈ, ਰਣਨੀਤੀਆਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਤਾਂ ਰਾਹੁਲ ਗਾਂਧੀ ਨੇ ਬੀਤੇ ਦਿਨ ਹੀ ਸੁਝਾਅ ਦਿੱਤਾ ਸੀ ਕਿ ਕਿਉਂ ਨਾ ਗੱਠਜੋੜ ਦੇ ਤਹਿਤ ਹੀ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਲੜੀਆਂ ਜਾਣ ਤੇ ਵੱਡੀ ਜਿਹੜੀ ਆ ਜਿੱਤ ਦਰਜ ਕਰਕੇ ਆਪਣੀ ਹੀ ਸਰਕਾਰ ਬਣਾਈ ਜਾਵੇ। ਤਾਂ ਇਸ ਸੁਝਾਅ ਦਾ ਜਿਹੜਾ ਸਵਾਗਤ ਹੈ ਉਹ ਹੁਣ ਆਮ ਆਦਮੀ ਪਾਰਟੀ ਨੇ ਕੀਤਾ ਹੈ। ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਦਾ ਇਸ ਤੇ ਬਿਆਨ ਆਇਆ ਤੇ ਉਹਨਾਂ ਨੇ ਸਵਾਗਤ ਕੀਤਾ ਰਾਹੁਲ ਗਾਂਧੀ ਦੇ ਬਿਆਨ ਦਾ ਅਤੇ ਉਹਨਾਂ ਨੇ ਇਹ ਵੀ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਸਾਡੀ ਪਹਿਲ ਹੈ ਜੋ ਉਹ ਜਿਹੜੀ ਆ ਬੀਜੇਪੀ ਨੂੰ ਹਰਾਉਣਾ ਹੀ ਹੈ, ਤਾਂ ਬੀਜੇਪੀ ਨੂੰ ਮਾਤ ਦੇਣੀ ਹੈ ਅਸੀਂ ਕਿਸੇ ਵੀ ਹਾਲ ਵਿੱਚ। ਤਾਂ ਇਸ ਬਿਆਨ ਤੋਂ ਲੱਗ ਰਿਹਾ ਹੈ ਕਿ ਹੁਣ ਵਿਧਾਨ ਸਭਾ ਚੋਣਾਂ ਜਿਹੜੀਆਂ ਉਹ ਇਕੱਠਿਆਂ ਲੜ ਸਕਦੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ। ਹਾਲਾਂਕਿ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਕੁਝ ਵੱਖਰੀ ਤਸਵੀਰ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਕਿਸੇ ਨਾ ਕਿਸੇ ਮੁੱਦੇ ਤੇ ਟਸਲ ਫਸੀ ਰਹਿੰਦੀ ਹੈ। ਖਾਸ ਕਰਕੇ ਜੇਕਰ ਵਿਜੀਲੈਂਸ ਦੀ ਕਾਰਵਾਈ ਦੀ ਗੱਲ ਕਰੀਏ ਕਿ ਇੱਕ ਤੋਂ ਬਾਅਦ ਇੱਕ ਜਿਹੜੇ ਸਾਬਕਾ ਮੰਤਰੀ ਨੇ, ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਨੇ, ਉਹਨਾਂ ਤੇ ਕਾਰਵਾਈ ਹੋਈ ਹੈ ਅਤੇ ਉਸ ਨੂੰ ਲੈ ਕੇ ਹੀ ਕੁੜੱਤਣ ਹੈ ਜਿਹੜੀ ਕਾਫੀ ਕਾਂਗਰਸ ਪਾਰਟੀ ਵਿੱਚ ਨਜ਼ਰ ਆ ਰਹੀ ਹੈ। ਤੇ ਇਸੇ ਦੇ ਚੱਲਦਿਆਂ ਹੁਣ ਕਾਂਗਰਸ ਪਾਰਟੀ ਵੱਲੋਂ ਜਿੱਥੇ ਪੰਜਾਬ ਵਿੱਚ ਜਿਹੜੇ ਆ ਇਕੱਲਿਆਂ ਚੋਣ ਲੜੀ ਗਈ ਅਤੇ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਜਿਹੜੀ ਚੋਣ ਆ ਉਹ ਇਕੱਲਿਆਂ ਲੜੀ ਗਈ, ਤਾਂ ਵਿਧਾਨ ਸਭਾ ਚੋਣਾਂ ਵੀ ਜਿਹੜੀ ਆ ਜਿਮਨੀ ਚੋਣ ਆ ਉਹ ਵੀ ਹੋਣ ਜਾ ਰਹੀ ਹੈ ਤੇ ਉਹ ਵੀ ਪੰਜਾਬ ਵਿੱਚ ਇਕੱਲਿਆਂ ਦੋਵੇਂ ਪਾਰਟੀਆਂ ਲੜਨਗੀਆਂ। ਤੇ ਜੋ ਜਿਹੜਾ ਗੁਆਂਢੀ ਸੂਬਾ ਹਰਿਆਣਾ, ਤਾਂ ਗੁਆਂਢੀ ਸੂਬਾ ਹਰਿਆਣਾ ਵਿੱਚ ਗੱਠਜੋੜ ਹੈ ਜਿਹੜਾ ਉਹ ਹੋ ਸਕਦਾ ਤੇ ਇਸ ਨੂੰ ਲੈ ਕੇ ਜਿਹੜੀ ਆ ਹੁਣ ਰਣਨੀਤੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਸੁਝਾਅ ਦਿੱਤੇ ਜਾ ਰਹੇ ਨੇ। ਹਾਲਾਂਕਿ ਇਸ ਤੇ ਕਦੋਂ ਤੱਕ ਫੈਸਲਾ ਆਵੇਗਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਜੋ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਸੀ, ਸੁਝਾਅ ਦਿੱਤਾ ਸੀ ਕਿ ਹਰਿਆਣਾ ਵਿੱਚ ਇਕੱਠਿਆਂ ਚੋਣ ਲੜੀ ਜਾਵੇ ਤਾਂ ਕਿ ਬੀਜੇਪੀ ਨੂੰ ਮਾਤ ਦਿੱਤੀ ਜਾਵੇ ਤੇ ਜੋ 10 ਸਾਲ ਤੋਂ ਸੱਤਾ ਵਿੱਚ ਬਣੀ ਹੋਈ ਹੈ ਬੀਜੇਪੀ ਸਰਕਾਰ ਹਰਿਆਣਾ 'ਚ, ਉਸ ਨੂੰ ਸੱਤਾ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਤਾਂ ਦੇਖਣਾ ਹੋਏਗਾ ਕਿ ਹੁਣ ਰਾਹੁਲ ਗਾਂਧੀ ਦੇ ਇਸ ਬਿਆਨ ਦਾ ਸਵਾਗਤ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ, ਕਿ ਆਮ ਆਦਮੀ ਪਾਰਟੀ ਦੇ ਬਾਕੀ ਲੀਡਰ ਜਿਹੜੇ ਆ ਉਹ ਸਹਿਮਤ ਹੋਣਗੇ ਗੱਠਜੋੜ ਤਹਿਤ ਚੋਣਾਂ ਲੜਨ ਦੇ ਲਈ।
ਠੀਕ ਹੈ।
ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਇੱਕੋ ਮੰਚ ਤੇ ਨਜ਼ਰ ਆ ਸਕਦੀਆਂ ਨੇ। ਤਾਂ ਵਿਧਾਨ ਸਭਾ ਚੋਣਾਂ ਦਾ ਐਲਾਨ ਹੋਇਆ ਹੋਇਆ, ਅਜਿਹੇ ਵਿੱਚ ਇੱਕ ਮੰਚ ਤੋਂ ਹੀ ਚੋਣਾਂ ਲੜਨ ਦੇ ਲਈ ਜਿਹੜੇ ਆ ਸੁਝਾਅ ਦਿੱਤੇ ਜਾ ਰਹੇ ਆ। ਤਾਂ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੱਲੋਂ ਬੀਤੇ ਦਿਨ ਹੀ ਸੁਝਾਅ ਜਿਹੜਾ ਆਮ ਆਦਮੀ ਪਾਰਟੀ ਨੂੰ ਲੈ ਕੇ ਦਿੱਤਾ ਗਿਆ ਹੈ ਕਿ ਹਰਿਆਣਾ ਵਿੱਚ ਜੋ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਉਹ ਕਿਉਂ ਨਾ ਇਕੱਠੀਆਂ ਲੜੀਆਂ ਜਾਣ। ਤਾਂ ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਵੱਲੋਂ ਵੀ ਬਿਆਨ ਸਾਹਮਣੇ ਆਇਆ ਤੇ ਇਸ ਸੁਝਾਅ ਦਾ ਜਿਹੜਾ ਸਵਾਗਤ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਤਾਂ ਰਾਜ ਸਭਾ ਮੈਂਬਰ ਸੰਜੇ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਹੈ ਕਿ ਜੋ ਸਾਡੀ ਹੁਣ ਰਣਨੀਤੀ ਬਣੀ ਹੋਈ ਹੈ ਕਿ ਹਰ ਇੱਕ ਮੁੱਦੇ ਤੇ ਹਰ ਇੱਕ ਚੋਣ ਮੈਦਾਨ 'ਚ ਬੀਜੇਪੀ ਨੂੰ ਟੱਕਰ ਦੇਣੀ ਹੈ। ਇਹੀ ਸਾਡੀ ਪਹਿਲ ਹੈ। ਇਸ ਨੂੰ ਲੈ ਕੇ ਅਸੀਂ ਰਾਹੁਲ ਗਾਂਧੀ ਦੇ ਜੋ ਬਿਆਨ ਹੈ ਉਸ ਦਾ ਅਸੀਂ ਸਵਾਗਤ ਕਰਦੇ ਹਾਂ ਅਤੇ ਜਿਵੇਂ ਦੇਖਿਆ ਗਿਆ ਹੈ ਕਿ ਲੋਕ ਸਭਾ ਚੋਣਾਂ ਇਕੱਠਿਆਂ ਹੋ ਕੇ ਜਿਹੜੀਆਂ 26 ਪਾਰਟੀਆਂ ਨੇ ਲੜੀਆਂ ਅਤੇ india ਅਲਾਇੰਸ ਗੱਠਜੋੜ ਜਿਹੜਾ ਬਣਿਆ ਸੀ, ਉਸ ਦੇ ਤਹਿਤ ਜਿਹੜੀਆਂ ਚੋਣਾਂ ਲੜੀਆਂ ਗਈਆਂ ਤੇ ਇਸ ਦੇ ਨਤੀਜੇ ਇਹ ਵੀ ਸਾਹਮਣੇ ਆਇਆ ਹੈ ਕਿ ਇਸ ਵਕਤ ਜਿਹੜਾ ਵਿਰੋਧੀ ਧਿਰ ਨੂੰ ਜਿਹੜੀਆਂ ਕਾਫੀ ਸੀਟਾਂ ਜਿਹੜੀਆਂ ਮਿਲੀਆਂ ਨੇ, ਤਾਂ ਕਾਫੀ ਸੀਟਾਂ ਤੇ ਜਿੱਤ ਹੈ ਜਿਹੜੀ ਵਿਰੋਧੀ ਧਿਰ ਨੇ ਦਰਜ ਕੀਤੀ ਹੈ। ਹਾਲਾਂਕਿ ਸਰਕਾਰ ਇਸ ਵਾਰ ਜਿਹੜੇ ਆ ਕਾਂਗਰਸ ਪਾਰਟੀ ਜਾਂ india ਅਲਾਇੰਸ ਨਹੀਂ ਬਣਾ ਸਕਿਆ, ਪਰ ਕਿਤੇ ਨਾ ਕਿਤੇ ਮੁੱਦਿਆਂ ਤੇ ਘੇਰਨ ਦੇ ਲਈ ਜੋ ਇਸ ਵਾਰ ਦੇਖਿਆ ਜਾ ਰਿਹਾ ਹੈ ਕਿ india ਅਲਾਇੰਸ ਹੈ ਜਿਹੜਾ ਉਹ ਪੂਰਨ ਤੌਰ ਤੇ ਕਠੋਰ ਨਜ਼ਰ ਆ ਰਿਹਾ ਹੈ ਤੇ ਹਰ ਇੱਕ ਮੁੱਦੇ ਤੇ ਸਵਾਲ ਖੜੇ ਕੀਤੇ ਜਾ ਰਹੇ ਆ। ਤਾਂ ਹੁਣ ਤੱਕ ਜੇਕਰ ਦੇਖਿਆ ਜਾਵੇ, ਪੰਜ ਫੈਸਲੇ ਜਿਹੜੇ ਆ ਉਹ ਕੇਂਦਰ ਸਰਕਾਰ ਨੇ ਵਿਰੋਧੀ ਧਿਰ ਦੇ ਆਵਾਜ਼ ਬੁਲੰਦ ਕਰਨ ਦੇ ਚੱਲਦਿਆਂ ਵਾਪਸ ਤੱਕ ਲਏ ਨੇ। ਤਾਂ ਹੁਣ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਐਲਾਨ ਹੋਇਆ ਹੋਇਆ ਤੇ 90 ਸੀਟਾਂ ਤੇ ਚੋਣ ਹੋਣ ਜਾ ਰਹੀ ਹੈ ਤੇ ਇਸੇ ਨੂੰ ਲੈ ਕੇ ਹੁਣ ਰਾਹੁਲ ਗਾਂਧੀ ਵੱਲੋਂ ਜਿਹੜਾ ਸੁਝਾਅ ਦਿੱਤਾ ਗਿਆ ਕਿ ਕਿਉਂ ਨਾ ਹਰਿਆਣਾ ਵਿੱਚ india ਅਲਾਇੰਸ ਤਹਿਤ ਹੀ ਜਿਹੜੀ ਚੋਣ ਲੜੀ ਜਾਵੇ, ਗੱਠਜੋੜ ਤਹਿਤ ਹੀ ਚੋਣ ਲੜੀ ਜਾਵੇ, ਤਾਂ ਇਸ ਦਾ ਸਵਾਗਤ ਹੈ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਰਾਜ